ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦਿਆਂ ਮਾਤਾ ਗੁਜਰ ਕੌਰ, ਬਾਬਾ ਜੀਵਨ ਸਿੰਘ, ਬਾਬਾ ਸੰਗਤ ਸਿੰਘ, ਵੱਡੇ ਸਾਹਿਬਜ਼ਾਦੇ ਤੇ ਹੋਰ ਬਹੁਤ ਸਾਰੇ ਸਿੰਘਾਂ ਸਿੰਘਣੀਆਂ ਦੀ ਸ਼ਹੀਦੀ ਜਿਹੜੀ ਇਸ ਹਫ਼ਤੇ ਦੇ ਵਿੱਚ ਹੋਈ ਆ, ਜਿਹਨੂੰ ਸਿੱਖ ਕੌਮ ਦੇ ਵਿੱਚ ਸ਼ਹੀਦੀ ਹਫ਼ਤਾ ਕਿਹਾ ਜਾਂਦਾ, ਉਸ ਨੂੰ ਸ਼ਰਧਾ ਦੇ ਫੁੱਲ ਨਮਨ ਭੇਟ ਕਰਨ ਦੇ ਲਈ ਪਿੰਡ ਮਹਿਦੂਦਾਂ ਦੇ ਜਿਹੜੇ ਨੌਜਵਾਨ ਨੇ, ਉਹ ਤੁਸੀਂ ਦੇਖ ਰਹੇ ਹੋ ਕਿ ਹਰ ਸਾਲ ਇੱਥੇ ਅਹ ਜਿਹੜਾ ਗੰਨੇ ਦੇ ਰਸ ਦਾ ਲੰਗਰ ਲਗਾਉਂਦੇ ਨੇ। ਇਸ ਵਕਤ ਕਮਲ ਸਿੰਘ ਮਾਂਗਟ ਸਾਡੇ ਨਾਲ ਮੌਜੂਦ ਨੇ ਤੇ ਸਭ ਤੋਂ ਪਹਿਲਾਂ ਆਪਾਂ ਇਸ ਲੰਗਰ ਦੀ ਜਾਣਕਾਰੀ ਕਮਲ ਜੀ ਤੋਂ ਲਵਾਂਗੇ। ਕਮਲ ਜੀ, ਇਸ ਲੰਗਰ ਬਾਰੇ ਦੱਸੋ, ਕਿਵੇਂ ਚੱਲਦਾ ਤੇ ਕਦੋਂ ਸ਼ੁਰੂਆਤ ਹੋਈ ਸੀ ਤੇ ਅੱਜ ਕਿਵੇਂ ਚੱਲ ਰਿਹਾ, ਕਿਹੜੇ ਪੜਾਅ ਦੇ ਵਿੱਚ?
ਇਹ ਸਾਡਾ ਜੀ ਤੀਜਾ ਲੰਗਰ ਆ ਤੇ ਇਹਨੂੰ ਤਿੰਨ ਕੁ ਸਾਲ ਹੋ ਗਏ ਪਿਛਲੇ ਲਾਉਂਦਿਆਂ ਨੂੰ।
ਜੀ। ਜੀ ਜੀ
ਹਾਂਜੀ, ਵਧੀਆ ਚੱਲ ਰਿਹਾ।
ਜੀ ਜੀ
ਪਿਛਲੇ ਸਾਲ ਜਾਣੀ ਪਹਿਲੇ ਸਾਲ ਸਾਡਾ ਜਾਣੀ ਥੋੜ੍ਹਾ ਜਿਹਾ ਉਸ ਹਿਸਾਬ ਨਾਲ ਘੱਟੇ ਲੱਗਿਆ ਸੀ, ਜਿਵੇਂ ਗੰਨੇ ਦਾ ਰਸ ਆ ਤਾਂ ਗੰਨਾ ਘੱਟ ਲੱਗਿਆ ਸੀ।
ਜੀ ਜੀ ਜੀ
ਐਤਕੀ ਬਹੁਤ ਪ੍ਰੋਗਰੈਸ ਆ, ਜਾਣੀ ਬਹੁਤ ਜ਼ਿਆਦਾ ਸੰਗਤ ਆ ਰਹੀ ਹੈ ਉਰੇ।
ਜੀ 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 ਜੀ
ਜਿਵੇਂ ਪਤਾ ਲੱਗ ਰਿਹਾ ਲੋਕਾਂ ਨੂੰ ਵੀ ਇਹ ਪਿਛਲੇ ਸਮੇਂ ਤੋਂ ਲਾ ਰਹੇ ਨੇ ਲੰਗਰ, ਉਹਨਾਂ ਨੂੰ ਹੁਣ ਪਤਾ ਲੱਗ ਰਿਹਾ ਗਾਹਾਂ ਗਾਹਾਂ ਵੀ ਇਹ ਰੈਗੂਲਰ ਲਾਉਂਦੇ ਨੇ ਹਰੇਕ ਸਾਲ ਸਭਾ ਤੇ।
ਜੀ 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 ਜੀ
ਵਧੀਆ ਜਾਣੀ ਠੀਕ ਆ, ਸੇਵਾ ਕਰਕੇ ਵਧੀਆ ਲੱਗਦਾ।
ਜੀ ਜੀ ਅੱਛਾ ਕਮਲ ਜੀ, ਆਪਣਾ ਇਹ ਪਿੰਡ ਆ ਜਿਹੜਾ, ਇੱਥੋਂ ਕਿੰਨਾ ਕਿਲੋਮੀਟਰ ਹੈ?
ਇੱਥੋਂ ਹੈਗਾ ਜੀ ਸੱਤ ਕਿਲੋਮੀਟਰ।
ਜੀ ਜੀ। ਅੱਛਾ, ਸੱਤ ਕਿਲੋਮੀਟਰ ਤੇ ਆ ਕੇ ਲੰਗਰ ਲਗਾਇਆ ਤੇ ਸੇਵਾ ਕੀਤੀ ਜਾ ਰਹੀ ਆ। ਪਿੰਡ ਲਗਭਗ ਕਾਫੀ ਨੌਜਵਾਨ ਜਿਹੜੇ ਪਿੰਡ ਦੇ ਉਹ ਇੱਥੇ ਮੌਜੂਦ ਨੇ, ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਸਾਰਾ ਪਿੰਡ ਸਾਥ ਆ, ਸਾਰੇ ਨਾਲ ਨੇ, ਸਾਰੇ ਸਾਰੇ ਪਿੰਡ ਦਾ ਹੀ ਬਹੁਤ ਵਧੀਆ ਸਹਿਯੋਗ ਆ, ਸਾਰੇ ਆ ਕੇ ਸੇਵਾ ਕਰਾਉਂਦੇ ਆ।
ਜੀ ਜੀ। ਕਿਉਂਕਿ ਲੰਗਰ ਦੇ ਇੱਕ ਦਿਨ ਲਾਉਣਾ ਔਖਾ ਜਾਂਦਾ, ਲਗਾਤਾਰ ਚਾਰ, ਪੱਚੀ, ਛੱਬੀ, ਸਤਾਈ, ਅਠਾਈ ਇਸ ਵਾਰ ਵੀ ਲੱਗਿਆ।
ਹਾਂਜੀ ਹਾਂਜੀ, ਪਿਛਲੇ ਸਾਲ ਵੀ ਚਾਰ ਦਿਨ ਲੱਗਿਆ ਸੀ, ਪਹਿਲੇ ਸਾਲ ਜਦੋਂ ਲਾਇਆ ਸੀ ਉਦੋਂ ਤਿੰਨ ਦਿਨ ਸੀਗਾ।
ਜੀ ਜੀ।
ਤੇ ਗਾਹਾਂ ਨੂੰ ਕੋਸ਼ਿਸ਼ ਕਰਾਂਗੇ ਹੋਰ ਵਧੀਆ ਕਰੀਏ ਤਾਂ।
ਅੱਛਾ, ਲੰਗਰ ਦੇ ਵਿੱਚ ਜਿਹੜਾ ਗੰਨਾ ਤੁਸੀਂ ਲੈ ਕੇ ਆਉਂਦੇ ਹੋ, ਇਹ ਅਹ, ਸੇਵਾ ਭਾਵਨਾ ਨਾਲ ਆਉਂਦਾ ਜਾਂ ਕਿਤੋਂ ਤੁਸੀਂ ਪਰਚੇਜ ਕਰਦੇ ਹੋ?
ਨਹੀਂ ਨਹੀਂ, ਇਹ ਪਰਚੇਜ ਆਪ ਦਾ ਮੁੱਲ ਲੈ ਕੇ ਆਉਂਦੇ ਆ ਜੀ।
ਜੀ ਜੀ ਜੀ
ਹਾਂਜੀ ਹਾਂਜੀ, ਸਾਰੇ ਪਿੰਡ ਨਗਰ ਦਾ ਜਿੰਨਾ ਸਹਿਯੋਗ ਹੁੰਦਾ ਥੋੜਾ ਥੋੜਾ, ਐਨ ਆਰ ਆਈ ਵੀਰਾਂ ਦਾ ਜ਼ਿਆਦਾ ਸਹਿਯੋਗ ਆ ਸਾਡੇ ਪਿੰਡ ਦੇ ਵਿੱਚ।
ਜੀ ਜੀ ਜੀ
ਹਾਂਜੀ ਹਾਂਜੀ, ਜੋ ਬਾਹਰ ਬੈਠੇ ਨੇ ਉਹਨਾਂ ਦਾ।
ਮਤਲਬ ਤਿਲ ਫੁੱਲ ਲੋਕਾਂ ਦੇ ਨਾਲ ਫਿਰ ਲੰਗਰ ਗੰਨਾ ਲੈ ਆਉਂਦੇ ਹੋ, ਉਸ ਤੋਂ ਬਾਅਦ ਵਰਤਾਉਂਦੇ ਹੋ।
ਹਾਂ ਹਾਂਜੀ।
ਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਸ਼ਹੀਦੀ ਹਫਤਾ ਚੱਲ ਰਿਹਾ ਇਸ ਦੇ ਵਿੱਚ?
ਸ਼ਹੀਦੀ ਹਫਤੇ ਦੇ ਵਿੱਚ ਇਹੀ ਕਹਿਣਾ ਚਾਹੁੰਦੇ ਹਾਂ ਵੀ ਹੁੱਲੜਬਾਜ਼ੀ ਨਾ ਕੀਤੀ ਜਾਵੇ, ਜਿਵੇਂ ਇਤਿਹਾਸ ਬਾਰੇ ਜਾਣੂ ਕਰਾਇਆ ਜਾਵੇ ਜਵਾਕਾਂ ਨੂੰ, ਜਿਵੇਂ ਆਉਣ ਵਾਲੀ ਪੀੜ੍ਹੀ ਆ ਉਹਦੇ ਬਾਰੇ ਇਤਿਹਾਸ ਬਾਰੇ ਕਿਸੇ ਨੂੰ ਪਤਾ ਹੀ ਨਹੀਂ ਹੈ।
ਜੀ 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 ਜੀ
ਛੋਟੇ ਸਾਹਿਬਜ਼ਾਦੇ ਕੌਣ ਸੀਗੇ, ਨਵੇਂ ਜਵਾਕਾਂ ਨੂੰ ਜਾਣੂ ਕਰਾਇਆ ਜਾਵੇ।
ਹਮ,
ਪਿੰਡ ਪਿੰਡ ਦੇ ਵਿੱਚ ਜਿਹੜਾ ਪ੍ਰਚਾਰ ਹੋਊ ਸਿੱਖੀ ਦਾ, ਤਾਂ ਕਿਤੇ ਜਾ ਕੇ ਮੰਨ ਲਓ ਸਿੱਖੀ ਨੂੰ ਫੁੱਲ ਲੱਗਣਗੇ ਗਾਂਹ ਜਾ ਕੇ।
ਜੀ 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 ਅੱਛਾ, ਅੱਗੇ ਇਹੀ ਜਾਰੀ ਰੱਖਣ ਦਾ ਪ੍ਰੋਗਰਾਮ ਆ ਕੋਈ ਇਸ ਇਸ ਦੇ ਵਿੱਚ ਹੋਰ ਬਦਲਾਅ ਜਾਂ ਇਸ ਦੇ ਵਿੱਚ ਹੋਰ ਇਹਨੂੰ ਅੱਗੇ ਵੱਖਰਾ ਕਰੋ?
ਹਾਂ ਬਿਲਕੁਲ। ਦੇਖੋ, ਹਾਲੇ ਫਿਲਹਾਲ ਜਾਣੀ ਗੰਨੇ ਦਾ ਰਸ ਤਾਂ ਏਦਾਂ ਆ ਵੀ ਇਹ ਸੌਖਾ ਥੋੜ੍ਹਾ ਜਿਹਾ, ਦੂਜੀਆਂ ਜਿਵੇਂ ਆਪਾਂ ਲਾਉਣ ਨੂੰ ਕਹਿ ਲਓ ਗਾਂ ਨੂੰ ਪ੍ਰਸ਼ਾਦਾ ਪਾਣੀ ਦਾ ਵੀ ਕਰ ਸਕਦੇ ਹਾਂ, ਉਹਦੇ ਵਿੱਚ ਸੇਵਾਦਾਰ ਵੀ ਵੱਧ ਚਾਹੀਦੇ ਆ ਤੇ ਹੋਰ ਵੀ ਜਾਣੀ ਸਾਜੋ ਸਮਾਨ ਬਹੁਤ ਚਾਹੀਦਾ ਉਹਦੇ ਵਿੱਚ, ਭਾਂਡੇ ਭੁੰਡੇ, ਤੇਲ ਦਾ ਸਮਾਨ, ਹੋਰ ਕਾ- ਕਾਫੀ ਕੁਛ ਚਾਹੀਦਾ ਹੁੰਦਾ।
ਜੀ ਜੀ ਹੂੰ ਜੀ ਜੀ ਮਤਲਬ ਪਿੰਡ ਵੀ ਦੂਰ ਹੋਣ ਕਰਕੇ ਫਿਰ ਸਮੱਸਿਆ।
ਹਾਂਜੀ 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 ਹਾਂਜੀ, ਇਸ ਲਈ ਇਹ ਚੀਜ਼ ਸੌਖੀ ਆ ਥੋੜ੍ਹੀ।
ਜੀ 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 ਅੱਛਾ, ਦਿਖਾਓਗੇ ਮਾੜਾ ਜਿਹਾ ਕੈਮਰੇ ਦੇ ਰਾਹੀਂ ਕੀ ਕਿਵੇਂ ਆ ਸਭ ਕੁਛ?
ਹਾਂਜੀ ਹਾਂਜੀ ਹਾਂਜੀ, ਅੱਜ ਤਾਂ ਚਲੋ ਸਮਾਪਤੀ ਦਾ ਦਿਨ ਆ, ਇਸ ਲਈ ਥੋੜ੍ਹਾ ਜਿਹਾ ਟੈਂਟ ਟੁੰਟ ਵੀ ਲਾ ਚੁੱਕੇ ਆ, ਪਹਿਲਾਂ ਜਾਣੀ ਲੱਗਿਆ ਸੀ ਸਾਰਾ ਕੁਛ।
ਜੀ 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 ਹੂੰ
ਤੇ ਅੱਜ ਤਾਂ ਦੇਖੋ ਆ ਪਿੱਛੇ ਕਲਾੜੀ ਇੱਕੋ ਚੱਲ ਰਹੀ ਆ, ਨਹੀਂ ਅੱਗੇ ਦੋ ਚੱਲਦੀਆਂ ਹੁੰਦੀਆਂ ਨੇ।
ਅੱਛਾ ਜੀ। ਅੱਛਾ ਅੱਛਾ।
ਹਾਂਜੀ ਹਾਂਜੀ, ਉਹ ਇੱਕ ਪਰੇ ਪਾਸੇ ਪਰਲੇ ਪਾਸੇ ਖੜੀ।
ਜੀ ਜੀ ਜੀ
ਹਾਂਜੀ ਹਾਂਜੀ, ਉਹ ਜਿੱਥੇ ਗੱਡੀਆਂ ਟਰੈਕਟਰ ਖੜੇ ਨੇ ਉੱਥੇ ਕੱਲ ਲੱਗਿਆ ਸੀ ਆਪਣਾ ਟੈਂਟ।
ਜੀ ਜੀ ਅੱਛਾ, ਰਾਤ ਕਹਿੰਦੇ ਕੱਲ ਦੀ ਰਾਤ ਦੇ ਹਵਾ ਦੇ ਨਾਲ ਟੈਂਟ ਵੀ ਕਿਤੇ
ਹਾਂਜੀ, ਹਾਂ ਟੈਂਟ ਉੱਡ ਗਿਆ ਸੀਗਾ, ਮੀਂਹ ਕਾਫੀ ਆਇਆ ਤੇ ਗਾਹਾਂ ਨੂੰ ਕੋਸ਼ਿਸ਼ ਕਰਾਂਗੇ ਵਾਟਰਪ੍ਰੂਫ ਟੈਂਟ ਲਾਉਣ ਦੀ।
ਜੀ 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 ਅੱਛਾ, ਜਿਵੇਂ ਕਾਫੀ ਦੂਰ ਆ ਕੇ ਲਗਾਇਆ, ਨੇੜੇ ਤੇੜੇ ਦੇ ਦੋ ਤਿੰਨ ਪਿੰਡ ਨੇ, ਚਾਹੇ ਉਹ ਕੱਦੋਂ ਲਾ ਲਓ, ਚਾਹੇ ਮਲੀਪੁਰ ਲਾ ਲਓ, ਚਾਹੇ ਬਰਮਾਲੀਪੁਰ ਲਾ ਲਓ, ਚਾਹੇ ਦੋਰਾਹਾ ਲਾ ਲਓ, ਹੜੈਚਾ ਲਗਾ ਲਓ, ਵੀ ਇਹਨਾਂ ਵੱਲੋਂ ਵੀ ਕੋਈ ਆ ਰਿਹਾ ਵੀ ਅੱਗੇ ਭਾਈ ਤੁਹਾਨੂੰ ਅਸੀਂ ਵੀ ਇਹਦੇ ਵਿੱਚ ਕਰਿਆ ਕਰਾਂਗੇ?
ਹਾਂਜੀ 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 ਹਾਂਜੀ, ਲੋਕ ਆਈ ਜਾਂਦੇ ਆ, ਕਹਿੰਦੇ ਵੀ ਅਸੀਂ ਤੁਹਾਡੇ ਨਾਲ ਰਲ ਕੇ ਜਿਵੇਂ ਚਾਹ ਦਾ ਲੰਗਰ ਸਵੇਰੇ ਕਰਦੇ ਆ ਰਹੇ, ਕਾਫੀ ਜਣੇ ਆਏ ਸੀ।
ਜੀ ਜੀ
ਵੀ ਕੋਈ ਗੱਲ ਨਹੀਂ ਵੀ ਆਓ ਸਾਰਿਆਂ ਨੂੰ।
ਜੀ। ਇਹ ਸੀ ਕਮਲ ਮੰਗਟ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਆ, ਤੇ ਫੇਰ ਦੁਬਾਰਾ ਦਿਖਾ ਦਿੰਦੇ ਆ ਸਾਹਮਣੇ ਸਾਹਮਣੇ ਜਿਹੜੀ ਘਲਾੜੀ ਆ ਉਹ ਚੱਲ ਰਹੀ ਆ, ਉਸ ਦੇ ਵਿੱਚ ਸੇਵਾ ਜਿਹੜੀ ਨੌਜਵਾਨ ਪਿੰਡ ਮਹਿਦੂਦਾਂ ਦੇ ਕਰ ਰਹੇ ਨੇ। ਤੇ ਇਹ ਘਲਾੜੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਨੌਜਵਾਨ ਪਿੰਡ ਮਹਿਦੂਦਾਂ ਦੇ ਸੇਵਾ ਕਰ ਰਹੇ ਨੇ। ਗੰਨੇ ਦੀ ਟਰਾਲੀ ਜਿਹੜੀ ਖੜੀ ਆ, ਜਿਸ ਦੇ ਵਿੱਚ ਅੱਜ ਅਖੀਰਲਾ ਦਿਨ ਆ ਦੱਸਿਆ ਜਾ ਰਿਹਾ ਨੌਜਵਾਨਾਂ ਦੇ ਵੱਲੋਂ। ਇਹ ਦੇਖੋ, ਰੋਕ ਰੋਕ ਕੇ ਗੰਨੇ ਦਾ ਰਸ ਪਿਲਾਇਆ ਜਾ ਰਿਹਾ ਤੇ ਗੰਨੇ ਦਾ ਰਸ ਰੋਕ ਰੋਕ ਕੇ ਪਿਲਾਇਆ ਜਾ ਰਿਹਾ। ਤੇ ਸੱਤ ਕਿਲੋਮੀਟਰ ਦੂਰ ਇਸ ਦਿੱਲੀ ਰੋਡ ਤੋਂ ਪਿੰਡ ਮਹਿਦੂਦਾਂ ਪੈਂਦਾ।
ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਆ ਜਿਹੜਾ, ਉਸ ਨੂੰ ਸਮਰਪਿਤ ਜਿਹੜਾ ਇਹ ਜਿਹੜਾ ਗੰਨੇ ਦਾ ਲੰਗਰ ਆ ਉਹ ਲਗਾਇਆ ਜਾ ਰਿਹਾ ਹਰੇ ਤਿੰਨ ਸਾਲਾਂ ਤੋਂ ਲਗਾਤਾਰ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਇਹ ਲੰਗਰ ਦੇ ਜੋ ਤਸਵੀਰਾਂ ਨੇ, ਰਾਹਗੀਰਾਂ ਨੂੰ ਲੰਗਰ ਜਿਹੜਾ ਛਕਾਇਆ ਜਾ ਰਿਹਾ, ਰਾਹਗੀਰ ਰਾਹਗੀਰਾਂ ਨੂੰ ਬੜੇ ਪਿਆਰ ਸਤਿਕਾਰ ਦੇ ਨਾਲ ਲੰਗਰ ਆ ਜਿਹੜਾ ਛਕਾਇਆ ਜਾ ਰਿਹਾ। ਤੇ ਕਮਲ ਮਾਂਗਟ ਨੇ ਜਿਹੜੀ ਜਾਣਕਾਰੀ ਦਿੱਤੀ ਆ, ਤੇ ਬਹੁਤ ਹੀ ਆਦਰ ਸਤਿਕਾਰ ਦੇ ਨਾਲ ਰੋਕਿਆ ਜਾ ਰਿਹਾ ਸੰਗਤ ਨੂੰ, ਰੋਕ ਰੋਕ ਕੇ ਲੰਗਰ ਜਿਹੜਾ ਉਹ ਪਿਲਾਇਆ ਜਾ ਰਿਹਾ। ਤੇ ਗੁਰੂ ਸਾਹਿਬ ਦੇ ਜਿਹੜੇ ਛੋਟੇ ਸਾਹਿਬਜ਼ਾਦੇ, ਜਿਨ੍ਹਾਂ ਦੀ ਜੋ ਕੁਰਬਾਨੀ, ਜੋ ਸ਼ਹੀਦੀ ਆ, ਉਹ ਭੁਲਾਈ ਨਹੀਂ ਜਾ ਸਕਦੀ। ਤੇ ਨਾਲ ਹੀ ਮੋਤੀ ਰਾਮ ਮਹਿਰਾ, ਜਿਨ੍ਹਾਂ ਨੇ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਉਣ ਦਾ ਜਿਹੜਾ ਹਾਕਮ ਜਮਾਤ ਵੱਲੋਂ ਜਿਹੜਾ ਇੱਕ ਗੁਨਾਹ ਕਿਹਾ ਗਿਆ, ਉਸ ਦੀ ਸਜ਼ਾ ਜਿਹੜੀ ਉਹਨਾਂ ਨੂੰ ਕੋਹਲੂ ਦੇ ਪੀੜ ਕੋਹਲੂ ਦੇ ਵਿੱਚ ਪੀੜ ਕੇ ਉਹਨਾਂ ਦੇ ਪੂਰੇ ਪਰਿਵਾਰ ਨੂੰ ਭੁਗਤਣੀ ਪਈ। ਤੇ ਜਿਵੇਂ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੂੰ ਦੁੱਧ ਦੇ ਲੰਗਰ ਲਗਾ ਕੇ ਵੀ ਚਾਲ ਕੀਤਾ ਜਾਂਦਾ, ਤੇ ਉੱਥੇ ਹੀ ਪਿੰਡ ਮਹਿਦੂਦਾਂ ਦੇ ਨੌਜਵਾਨ ਦੁੱਧ ਦੇ ਲੰਗਰ ਦੇ ਨਾਲ ਨਾਲ ਜਿਹੜਾ ਗੰਨੇ ਦਾ ਰਸ, ਕਿਉਂਕਿ ਕੋਹਲੂ ਸਾਹਮਣੇ ਚੱਲ ਰਿਹਾ, ਗੰਨਾ ਪੀੜਿਆ ਜਾ ਰਿਹਾ। ਬਹੁਤ ਸਾਰੇ ਲੋਕਾਂ ਨੇ ਕੋਹਲੂ ਦੇਖਿਆ ਨਹੀਂ ਹੋਣਾ। ਇਹ ਮਸ਼ੀਨੀ, ਆਧੁਨਿਕ ਮਸ਼ੀਨੀ ਕੋਹਲੂ ਆ, ਜਿਸ ਵਿੱਚ ਗੰਨਾ ਨੌਜਵਾਨਾਂ ਵੱਲੋਂ ਦਿੱਤਾ ਜਾਂਦਾ, ਦੇਖ ਸਕਦੇ ਹੋ ਤੁਸੀਂ ਤਸਵੀਰਾਂ। ਤੇ ਇਹ ਕੋਹਲੂ ਉਦੋਂ ਜਿਹੜਾ ਚੱਲਦਾ ਸੀ ਤੇ ਉਸ ਦੇ ਵਿੱਚ ਹੱਥਾਂ ਨਾਲ ਵੀ ਚੱਲਦਾ ਸੀ, ਤੇ ਉਸ ਦੇ ਵਿੱਚ ਮੋਤੀ ਰਾਮ ਮਹਿਰੇ ਜੀ ਦਾ ਜਿਹੜਾ ਪੂਰਾ ਪਰਿਵਾਰ ਆ ਜਿਹੜਾ ਉਹ ਪੀੜ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਤੇ ਇਹ ਸ਼ਹੀਦੀ ਸੀ ਸਿੱਖ ਕੌਮ ਦੇ ਲਈ। ਸੋ ਇਹ ਸਿੱਖ ਕੌਮ ਦੇ ਲਈ ਸ਼ਹੀਦੀ ਸੀ ਜਿਹੜੀ ਉਹਨੂੰ ਭੁੱਲ ਨਹੀਂ ਪਾਉਂਦੇ। ਤੇ ਮੋਤੀ ਰਾਮ ਮਹਿਰਾ ਜੀ ਜਿਹੜੇ ਅਮਰ ਸ਼ਹੀਦ ਕਿਹਾ ਜਾਂਦੇ ਨੇ, ਉਹਨਾਂ ਦੀ ਯਾਦ ਨੂੰ ਸਮਰਪਿਤ ਜਿੱਥੇ ਹਰ ਸਾਲ ਲੋਕ ਜਗ੍ਹਾ ਜਗ੍ਹਾ ਦੇ ਉੱਤੇ ਦੁੱਧ ਦੇ ਲੰਗਰ ਲਗਾਉਂਦੇ ਨੇ, ਉੱਥੇ ਹੀ ਪਿੰਡ ਮਹਿਦੂਦਾਂ ਦੇ ਨੌਜਵਾਨਾਂ ਦੇ ਵੱਲੋਂ ਲੰਗਰ, ਗੰਨੇ ਦੇ ਰਸ ਦਾ ਲੰਗਰ, ਕੋਹਲੂ ਨਾਲ ਜੁੜਿਆ ਹੋਇਆ ਜਿਹੜਾ ਗੰਨਾ, ਜਿਸ ਦੇ ਵਿੱਚ ਅਮਰ ਸ਼ਹੀਦ ਮੋਤੀ ਰਾਮ ਮਹਿਰਾ ਜੀ ਦੇ ਜਿਹੜੇ ਪੂਰੇ ਪਰਿਵਾਰ ਨੂੰ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਸੋ ਇਹ ਉਹਨਾਂ ਦੀ ਯਾਦ ਨੂੰ ਸਮਰਪਿਤ, ਮੋਤੀ ਰਾਮ ਮਹਿਰਾ ਜੀ ਦੀ ਯਾਦ ਨੂੰ ਸਮਰਪਿਤ, ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਤੇ ਮਾਤਾ ਗੁਜਰ ਕੌਰ ਜਿਹੜੀ ਕਿ ਇਸ ਵਿਯੋਗ ਦੇ ਵਿੱਚ ਜਿਨ੍ਹਾਂ ਨੇ ਸ਼ਹੀਦੀ ਦਿੱਤੀ ਸੀ, ਠੰਡੇ ਬੁਰਜ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਉਹਨਾਂ ਨੂੰ ਰੱਖਿਆ ਗਿਆ ਸੀ। ਗੰਗੂ ਜਿਹੜਾ ਸੀਗਾ ਉਹਨਾਂ ਦਾ ਰਸੋਈਆ ਸੀ, ਬਾਹਮਣ ਸੀ, ਉਸ ਦੀ ਇੱਕ ਗੱਦਾਰੀ ਦੇ ਨਾਲ ਪੂਰੇ ਦਾ ਪੂਰਾ ਪਰਿਵਾਰ ਜਿਹੜਾ ਉਹ ਜਿਹੜੀ ਉਸ ਵੇਲੇ ਦੀ ਹਾਕਮ ਜਮਾਤ ਸੀ, ਉਹਨਾਂ ਦੇ ਵੱਲੋਂ ਗ੍ਰਿਫਤਾਰ ਕਰਕੇ ਸਰਹੰਦ ਦੇ ਵਿੱਚ ਸਰਹੰਦ ਦੇ ਵਿੱਚ ਬੀਤੇ ਕੱਲ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ ਨੀਹਾਂ ਦੇ ਵਿੱਚ ਚਿਣਾ ਕੇ ਚਿਣ ਕੇ। ਸੋ ਉਹਨਾਂ ਦੇ ਸੰਸਕਾਰ ਦੇ ਵਿੱਚ ਜੋ ਜ਼ਮੀਨ ਸਭ ਤੋਂ ਜ਼ਿਆਦਾ ਖਰੀਦੀ ਗਈ ਸੀ ਕਿ ਜੇਕਰ ਅੱਜ ਉਸ ਜ਼ਮੀਨ ਦੇ ਅੰਕੜੇ ਕੱਢ ਕੇ ਦੇਖੀਏ ਤਾਂ ਉਹ ਜ਼ਮੀਨ ਆ ਜਿਹੜੀ ਉਹ ਸੱਠ ਕਰੋੜ, ਜਿਹੜਾ ਉਹਦਾ ਅੰਦਾਜ਼ਾ ਲਗਾਇਆ ਸਕੇ ਸੱਠ ਕਰੋੜ ਦੇ ਗਜ਼ ਦੇ ਹਿਸਾਬ ਦੇ ਨਾਲ ਉਹ ਜ਼ਮੀਨ ਦੀ ਕੀਮਤ ਬਣਦੀ ਆ। ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਦੀਵਾਨ ਟੋਡਰ ਮੱਲ ਨੂੰ ਕਦੇ ਨਹੀਂ ਭੁਲਾਇਆ ਜਾ ਸਕਦਾ, ਜਿਨ੍ਹਾਂ ਨੇ ਕਿ ਆਪਣਾ ਹਰ ਪ੍ਰਕਾਰ ਦਾ ਜਿਹੜਾ ਗਹਿਣਾ ਗੱਟਾ, ਜ਼ਮੀਨ ਜਾਇਦਾਦ ਵੇਚ ਕੇ ਤੇ ਉਹ ਮੋਹਰਾਂ ਪੂਰੀਆਂ ਕੀਤੀਆਂ ਸੀ, ਖੜਵੀਆਂ ਮੋਹਰਾਂ ਪੂਰੀਆਂ ਕੀਤੀਆਂ ਸੀ ਤੇ ਸੋਨੇ ਦੀਆਂ ਮੋਹਰਾਂ ਜਿਹੜੀ ਕਿ ਦਸ ਗ੍ਰਾਮ ਦੀ ਭਾਵ ਇੱਕ ਤੋਲੇ ਦੀ ਇੱਕ ਹੁੰਦੀ ਸੀ ਤੇ ਉਹ ਜਿਹੜੀ ਆ ਉਹ ਭੇਟ ਕੀਤੀ ਗਈ। ਗੁਰੂ ਸਾਹਿਬ ਨੂੰ ਸਮਰਪਿਤ ਜ਼ਮੀਨ ਲੈਣ ਵਾਸਤੇ ਮੋਹਰਾਂ ਭੇਟ ਕੀਤੀਆਂ ਗਈਆਂ, ਕਿਉਂਕਿ ਇਹ ਹੁਕਮ ਸੀ, ਹੁਕਮ ਉਸ ਵੇਲੇ ਦੇ ਸਰਕਾਰ ਦੇ ਮੁਖੀ ਦਾ, ਜ਼ਾਲਮ ਸਰਕਾਰ ਦੇ ਮੁਖੀ ਦਾ ਹੁਕਮ ਸੀ ਕਿ ਜਿੰਨੀ ਜ਼ਮੀਨ ਲੈਣੀ ਆ ਇਹਨਾਂ ਵਾਸਤੇ ਆ ਜ਼ਮੀਨ ਲੈਣੀ ਆ, ਜਿੰਨੀ ਜਿੰਨੇ ਦੇ ਵਿੱਚ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਣਾ, ਉਹਦੇ ਬਾਅਦ ਬਦਲੇ ਵਿੱਚ ਖੜਵੀਆਂ ਮੋਹਰਾਂ ਉਸ ਜ਼ਮੀਨ ਤੇ ਵਿਛਾ ਦਿਓ ਤੇ ਉਹ ਜ਼ਮੀਨ ਲੈ ਲਓ। ਪੰਜ ਮੋਹਰਾਂ ਫਿਰ ਵੀ ਘਟ ਗਈਆਂ ਸੀ, ਫਿਰ ਵੀ ਉਹ ਵੀ ਪ੍ਰਮਾਤਮਾ ਦੀ ਕਿਰਪਾ ਕਿਰਪਾ ਹੋਈ, ਕਿਉਂਕਿ ਇਹ ਯਾਦਗਾਰ ਬਣਨੀ ਸੀ, ਇਤਿਹਾਸ ਬਣਨਾ ਸੀ। ਸੋ ਤੁਸੀਂ ਦੇਖ ਰਹੇ ਹੋ ਘਰਾੜੀ ਜਿਸ ਦੇ ਵਿੱਚ ਗੰਨਾ ਪੀੜ ਕੇ ਰਸ ਤਿਆਰ ਕੀਤਾ ਜਾ ਰਿਹਾ ਤੇ ਇਸ ਸ਼ਹੀਦੀ ਹਫਤੇ ਨੂੰ ਸਮਰਪਿਤ ਪਿੰਡ ਮਹਿਦੂਦਾਂ ਦੀ ਸੰਗਤ ਦੇ ਵੱਲੋਂ ਲੰਗਰ ਲਗਾਇਆ ਜਾ ਰਿਹਾ। ਧੰਨਵਾਦ। ਤੁਹਾਨੂੰ ਫੇਰ ਇਸੇ ਪ੍ਰਕਾਰ ਦੀ ਕਿਸੇ ਫੇਰ ਰਿਪੋਰਟ ਨਾਲ ਦਿਖਾਉਂਦੇ ਹਾਂ। ਜੋਸ਼ ਦੇ ਵਿੱਚ ਨੌਜਵਾਨ ਦੇਖ ਰਹੇ ਹੋ ਤੇ ਲੰਗਰ ਛਕਾ ਰਹੇ ਨੇ। ਫਿਰ ਕਿਸੇ ਹੋਰ ਰਿਪੋਰਟ ਦੇ ਨਾਲ ਤੁਹਾਡੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਦਿਓ ਇਜਾਜ਼ਤ, ਧੰਨਵਾਦ।